ਟੀ20 ਵਿਸ਼ਵ ਕੱਪ ਦਾ ਅੱਜ ਫਾਈਨਲ ਹੈ। ਸ਼ਾਮ ਨੂੰ 8 ਵਜੇ ਭਾਰਤ ਅਤੇ ਸਾਊਥ ਅਫਰੀਕਾ ਦੀ ਟੀਮ ਆਮੋ ਸਾਹਮਣੇ ਹੋਵੇਗੀ। ਪਰ ਜੇਕਰ ਅੱਜ ਇਹ ਮੁਕਾਬਲਾ ਨਹੀਂ ਹੁੰਦਾ ਤਾਂ ਕੀ ਹੋਵੇਗਾ? ਕਿਉਂਕਿ ਅੱਜ 46% ਮੀਂਹ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਟੀ20 ਵਿਸ਼ਵ ਕੱਪ 2024 ਦੇ ਵਿੱਚ ਭਾਰਤ ਨੇ ਇੰਗਲੈਂਡ ਉੱਤੇ ਤਗੜੀ ਜਿੱਤ ਹਾਸਲ ਕਰਕੇ ਫਾਈਨਲ ਵਿੱਚ ਜਗ੍ਹਾ ਬਣਾਈ, ਜਿਸ ਦੇ ਚੱਲਦਿਆਂ ਅੱਜ ਰਾਤ 8 ਵਜੇ ਭਾਰਤ ਅਤੇ ਦੱਖਣੀ ਅਫਰੀਕਾ ਦੇ ਵਿਚਾਲੇ ਫਾਈਨਲ ਮੈਚ ਹੋਵੇਗਾ। ਇਹ ਮੈਚ ਬ੍ਰਿਜਟਾਊਨ ਬਾਰਬਾਡੋਸ ਵਿੱਚ ਖੇਡਿਆ ਜਾਵੇਗਾ। ਜਿੱਥੇ ਇੱਕ ਪਾਸੇ ਇਸ ਮੈਚ ਦੀਆਂ ਪੂਰੀਆਂ ਤਿਆਰੀਆਂ ਹੋ ਚੁੱਕੀਆਂ ਨੇ, ਤਾਂ ਉੱਥੇ ਇੱਕ ਪਰੇਸ਼ਾਨੀ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ, ਜੋ ਕਿ ਮੀਂਹ ਹੈ। ਦਰਅਸਲ ਫਾਈਨਲ ਮੈਚ ਵਿੱਚ ਮੀਂਹ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿੱਥੇ ਮੀਂਹ ਪੈਣ ਦੇ 46% ਚਾਂਸ ਨੇ। ਦੱਸ ਦਈਏ ਕਿ ਇੱਕ ਦਿਨ ਪਹਿਲਾਂ ਵੀ ਬ੍ਰਿਜਟਾਊਨ ਦੇ ਵਿੱਚ ਭਾਰੀ ਮੀਂਹ ਪਿਆ ਹੈ। ਧਿਆਨਯੋਗ ਹੈ ਕਿ ਟਾਸ ਤੋਂ ਬਾਅਦ ਵੀ ਮੈਚ ਸਮੇਂ ਸਿਰ ਸ਼ੁਰੂ ਨਾ ਹੋਣ ਦੀ ਪੂਰੀ ਸੰਭਾਵਨਾ ਹੈ। ਜੇਕਰ ਇਹ ਮੈਚ ਮੀਂਹ ਦੇ ਕਾਰਨ ਨਹੀਂ ਖੇਡਿਆ ਜਾਂਦਾ ਤਾਂ ਇਸ ਨੂੰ ਰਿਜ਼ਰਵ ਡੇਟ ਯਾਨੀ ਕਿ 30 ਜੂਨ ਨੂੰ ਦੁਬਾਰਾ ਉਸੇ ਸਟੇਡੀਅਮ ਵਿੱਚ ਖੇਡਿਆ ਜਾਵੇਗਾ। ਜੇਕਰ ਮੀਂਹ ਪਿਆ ਤਾਂ ਕੀ ਕੁਝ ਹੋਵੇਗਾ? ਫਾਈਨਲ ਮੈਚ ਲਈ 190 ਮਿੰਟ ਦਾ ਵਾਧੂ ਸਮਾਂ ਹੁੰਦਾ ਹੈ। ਟੀ20 ਮੈਚ 3 ਘੰਟੇ 10 ਮਿੰਟ 'ਚ ਖਤਮ ਹੁੰਦਾ ਹੈ। ਵਾਧੂ ਸਮਾਂ ਜੋੜਨ ਨਾਲ ਇਹ ਸਮਾਂ 6 ਘੰਟੇ 20 ਮਿੰਟ ਹੋ ਜਾਵੇਗਾ, ਯਾਨੀ ਕਿ 8 ਵਜੇ ਤੋਂ ਅਗਲੇ ਦਿਨ ਸਵੇਰ 3 ਵਜੇ ਤੱਕ। ਇਸ ਮਿਆਦ ਦੇ ਦੌਰਾਨ DLS ਨਿਯਮ ਲਾਗੂ ਹੋ ਸਕਦੇ ਨੇ। ਫਾਈਨਲ ਦੇ ਓਵਰ ਘੱਟ ਹੋ ਸਕਦੇ ਨੇ, ਸਕੋਰ ਨੂੰ ਸੋਧਿਆ ਜਾ ਸਕਦਾ ਹੈ। ਜੇਕਰ ਦੋਵੇਂ ਟੀਮਾਂ ਘੱਟੋ-ਘੱਟ 10 ਓਵਰ ਖੇਡਦੀਆਂ ਨੇ ਤਾਂ DLS ਰਾਹੀਂ ਫਾਈਨਲ ਦੇ ਜੇਤੂ ਵੀ ਐਲਾਨੇ ਜਾ ਸਕਦੇ ਨੇ। ਉੱਥੇ ਹੀ ਜੇਕਰ DLS ਦੇ ਨਿਯਮਾਂ ਦੇ ਅਨੁਸਾਰ ਫਾਈਨਲ ਮੈਚ ਵਿੱਚ ਜੇਤੂ ਐਲਾਨਿਆ ਨਹੀਂ ਜਾ ਸਕਦਾ ਤਾਂ ICC ਨੂੰ ਇਸ ਰਿਜ਼ਰਵ ਡੇ ਤੇ ਭੇਜ ਸਕਦਾ ਹੈ, ਜਿਸ ਦੀਆਂ ਤਿੰਨ ਸ਼ਰਤਾਂ ਹੋਣਗੀਆਂ। ਪਹਿਲੀ ਸ਼ਰਤ, ਰਿਜ਼ਰਵ ਡੇ ਤੇ ਵੀ ਮੈਚ ਦਾ ਸਮਾਂ 380 ਮਿੰਟ ਰੱਖਿਆ ਗਿਆ, ਯਾਨੀ ਕਿ 6 ਘੰਟੇ 20 ਮਿੰਟ, ਯਾਨੀ ਕਿ ਮੈਚ ਨੂੰ ਇਸ ਸਮੇਂ ਦੇ ਅੰਦਰ ਪੂਰਾ ਕਰਨਾ ਹੋਵੇਗਾ। ਦੂਸਰੀ ਸ਼ਰਤ, ਜੇਕਰ ਫਾਈਨਲ ਵਾਲੇ ਦਿਨ ਮੈਚ ਵਿੱਚ ਇੱਕ ਵੀ ਗੇਂਦ ਨਾ ਸੁੱਟੀ ਗਈ, ਓਵਰ ਘਟਾਏ ਗਏ ਤਾਂ ਮੀਂਹ ਕਾਰਨ ਪੂਰਾ ਮੈਚ ਨਹੀਂ ਹੋ ਸਕਿਆ ਤਾਂ ਰਿਜ਼ਰਵ ਦਿਨ ਤੇ ਪੂਰਾ ਕੀਤਾ ਜਾਵੇਗਾ। ਤੀਸਰੀ ਸ਼ਰਤ, ਮੈਚ ਉਸੇ ਥਾਂ ਤੋਂ ਸ਼ੁਰੂ ਹੋਵੇਗਾ ਜਿੱਥੇ ਰੋਕਿਆ ਗਿਆ ਸੀ। ਜੇਕਰ ਮੈਚ ਰਿਜ਼ਰਵ ਦਿਨ ਤੇ ਨਿਰਧਾਰਤ ਸਮੇਂ ਦੇ ਅੰਦਰ ਨਹੀਂ ਖੇਡਿਆ ਜਾਂਦਾ ਤਾਂ ਇਸ ਨੂੰ ਰੱਦ ਕੀਤਾ ਜਾਵੇਗਾ। ਮੈਚ ਰਿਜ਼ਰਵ ਡੇ ਤੇ ਵੀ ਨਹੀਂ ਹੋਇਆ ਤਾਂ ਜੇਤੂ ਐਲਾਨਿਆ ਕਿਵੇਂ ਜਾਵੇਗਾ? ਜੇਕਰ ਰਿਜ਼ਰਵ ਡੇ ਤੇ ਵੀ ਫਾਈਨਲ ਮੈਚ ਪੂਰਾ ਨਹੀਂ ਹੁੰਦਾ ਤਾਂ ਟਰਾਫੀ ਦੋਵਾਂ ਟੀਮਾਂ ਵਿਚਾਲੇ ਸਾਂਝੀ ਕੀਤੀ ਜਾਵੇਗੀ। ਪੁਆਇੰਟ ਟੇਬਲ ਵਿੱਚ ਟੀਮਾਂ ਦੀ ਸਥਿਤੀ ਦੇ ਆਧਾਰ ਤੇ ਜੇਤੂ ਦਾ ਐਲਾਨ ਨਹੀਂ ਕੀਤਾ ਜਾਵੇਗਾ। ਜੇਕਰ ਮੈਚ ਟਾਈ ਹੁੰਦਾ ਹੈ ਤਾਂ ਸੁਪਰ ਓਵਰ ਕਰਵਾਇਆ ਜਾਵੇਗਾ। ਸੁਪਰ ਓਵਰ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਕੋਈ ਜੇਤੂ ਨਹੀਂ ਮਿਲ ਜਾਂਦਾ। Bureau report, on air. T20 ਵਿਸ਼ਵ ਕੱਪ ਦਾ ਅੱਜ ਫਾਈਨਲ ਹੈ। ਸ਼ਾਮ ਨੂੰ 8 ਵਜੇ ਭਾਰਤ ਅਤੇ ਸਾਊਥ ਅਫਰੀਕਾ ਦੀ ਟੀਮ ਆਹਮੋ ਸਾਹਮਣੇ ਹੋਵੇਗੀ। ਪਰ ਜੇਕਰ ਅੱਜ ਇਹ ਮੁਕਾਬਲਾ ਨਹੀਂ ਹੁੰਦਾ ਤਾਂ ਕੀ ਹੋਵੇਗਾ? ਕਿਉਂਕਿ ਅੱਜ 46% ਮੀਂਹ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਟੀ20 ਵਿਸ਼ਵ ਕੱਪ 2024 ਦੇ ਵਿੱਚ ਭਾਰਤ ਨੇ ਇੰਗਲੈਂਡ ਉੱਤੇ ਤਗੜੀ ਜਿੱਤ ਹਾਸਲ ਕਰਕੇ ਫਾਈਨਲ ਵਿੱਚ ਜਗ੍ਹਾ ਬਣਾਈ, ਜਿਸ ਦੇ ਚੱਲਦਿਆਂ ਅੱਜ ਰਾਤ 8 ਵਜੇ ਭਾਰਤ ਅਤੇ ਦੱਖਣੀ ਅਫਰੀਕਾ ਦੇ ਵਿਚਾਲੇ ਫਾਈਨਲ ਮੈਚ ਹੋਵੇਗਾ। ਇਹ ਮੈਚ ਬ੍ਰਿਜਟਾਊਨ ਬਾਰਬਾਡੋਸ ਵਿੱਚ ਖੇਡਿਆ ਜਾਵੇਗਾ। ਜਿੱਥੇ ਇੱਕ ਪਾਸੇ ਇਸ ਮੈਚ ਦੀਆਂ ਪੂਰੀਆਂ ਤਿਆਰੀਆਂ ਹੋ ਚੁੱਕੀਆਂ ਨੇ, ਤਾਂ ਉੱਥੇ ਇੱਕ ਪਰੇਸ਼ਾਨੀ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ, ਜੋ ਕਿ ਮੀਂਹ ਹੈ। ਦਰਅਸਲ ਫਾਈਨਲ ਮੈਚ ਵਿੱਚ ਮੀਂਹ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿੱਥੇ ਮੀਂਹ ਪੈਣ ਦੇ 46% ਚਾਂਸ ਨੇ। ਦੱਸ ਦਈਏ ਕਿ ਇੱਕ ਦਿਨ ਪਹਿਲਾਂ ਵੀ ਬ੍ਰਿਜਟਾਊਨ ਦੇ ਵਿੱਚ ਭਾਰੀ ਮੀਂਹ ਪਿਆ ਹੈ। ਧਿਆਨਯੋਗ ਹੈ ਕਿ ਟਾਸ ਤੋਂ ਬਾਅਦ ਵੀ ਮੈਚ ਸਮੇਂ ਸਿਰ ਸ਼ੁਰੂ ਨਾ ਹੋਣ ਦੀ ਪੂਰੀ ਸੰਭਾਵਨਾ ਹੈ। ਜੇਕਰ ਇਹ ਮੈਚ ਮੀਂਹ ਦੇ ਕਾਰਨ ਨਹੀਂ ਖੇਡਿਆ ਜਾਂਦਾ ਤਾਂ ਇਸ ਨੂੰ ਰਿਜ਼ਰਵ ਡੇਟ ਯਾਨੀ ਕਿ 30 ਜੂਨ ਨੂੰ ਦੁਬਾਰਾ ਉਸੇ ਸਟੇਡੀਅਮ ਵਿੱਚ ਖੇਡਿਆ ਜਾਵੇਗਾ। ਜੇਕਰ ਮੀਂਹ ਪਿਆ ਤਾਂ ਕੀ ਕੁਝ ਹੋਵੇਗਾ? ਫਾਈਨਲ ਮੈਚ ਲਈ 190 ਮਿੰਟ ਦਾ ਵਾਧੂ ਸਮਾਂ ਹੁੰਦਾ ਹੈ। ਟੀ20 ਮੈਚ 3 ਘੰਟੇ 10 ਮਿੰਟ 'ਚ ਖਤਮ ਹੁੰਦਾ ਹੈ। ਵਾਧੂ ਸਮਾਂ ਜੋੜਨ ਨਾਲ ਇਹ ਸਮਾਂ 6 ਘੰਟੇ 20 ਮਿੰਟ ਹੋ ਜਾਵੇਗਾ, ਯਾਨੀ ਕਿ 8 ਵਜੇ ਤੋਂ ਅਗਲੇ ਦਿਨ ਸਵੇਰ 3 ਵਜੇ ਤੱਕ। ਇਸ ਮਿਆਦ ਦੇ ਦੌਰਾਨ DLS ਨਿਯਮ ਲਾਗੂ ਹੋ ਸਕਦੇ ਨੇ। ਫਾਈਨਲ ਦੇ ਓਵਰ ਘੱਟ ਹੋ ਸਕਦੇ ਨੇ, ਸਕੋਰ ਨੂੰ ਸੋਧਿਆ ਜਾ ਸਕਦਾ ਹੈ। ਜੇਕਰ ਦੋਵੇਂ ਟੀਮਾਂ ਘੱਟੋ-ਘੱਟ 10 ਓਵਰ ਖੇਡਦੀਆਂ ਨੇ ਤਾਂ DLS ਰਾਹੀਂ ਫਾਈਨਲ ਦੇ ਜੇਤੂ ਵੀ ਐਲਾਨੇ ਜਾ ਸਕਦੇ ਨੇ। ਉੱਥੇ ਹੀ ਜੇਕਰ DLS ਦੇ ਨਿਯਮਾਂ ਦੇ ਅਨੁਸਾਰ ਫਾਈਨਲ ਮੈਚ ਵਿੱਚ ਜੇਤੂ ਐਲਾਨਿਆ ਨਹੀਂ ਜਾ ਸਕਦਾ ਤਾਂ ICC ਨੂੰ ਇਸ ਰਿਜ਼ਰਵ ਡੇ ਤੇ ਭੇਜ ਸਕਦਾ ਹੈ, ਜਿਸ ਦੀਆਂ ਤਿੰਨ ਸ਼ਰਤਾਂ ਹੋਣਗੀਆਂ। ਪਹਿਲੀ ਸ਼ਰਤ, ਰਿਜ਼ਰਵ ਡੇ ਤੇ ਵੀ ਮੈਚ ਦਾ ਸਮਾਂ 380 ਮਿੰਟ ਰੱਖਿਆ ਗਿਆ, ਯਾਨੀ ਕਿ 6 ਘੰਟੇ 20 ਮਿੰਟ, ਯਾਨੀ ਕਿ ਮੈਚ ਨੂੰ ਇਸ ਸਮੇਂ ਦੇ ਅੰਦਰ ਪੂਰਾ ਕਰਨਾ ਹੋਵੇਗਾ। ਦੂਸਰੀ ਸ਼ਰਤ, ਜੇਕਰ ਫਾਈਨਲ ਵਾਲੇ ਦਿਨ ਮੈਚ ਵਿੱਚ ਇੱਕ ਵੀ ਗੇਂਦ ਨਾ ਸੁੱਟੀ ਗਈ, ਓਵਰ ਘਟਾਏ ਗਏ ਤਾਂ ਮੀਂਹ ਕਾਰਨ ਪੂਰਾ ਮੈਚ ਨਹੀਂ ਹੋ ਸਕਿਆ ਤਾਂ ਰਿਜ਼ਰਵ ਦਿਨ ਤੇ ਪੂਰਾ ਕੀਤਾ ਜਾਵੇਗਾ। ਤੀਸਰੀ ਸ਼ਰਤ, ਮੈਚ ਉਸੇ ਥਾਂ ਤੋਂ ਸ਼ੁਰੂ ਹੋਵੇਗਾ ਜਿੱਥੇ ਰੋਕਿਆ ਗਿਆ ਸੀ। ਜੇਕਰ ਮੈਚ ਰਿਜ਼ਰਵ ਦਿਨ ਤੇ ਨਿਰਧਾਰਤ ਸਮੇਂ ਦੇ ਅੰਦਰ ਨਹੀਂ ਖੇਡਿਆ ਜਾਂਦਾ ਤਾਂ ਇਸ ਨੂੰ ਰੱਦ ਕੀਤਾ ਜਾਵੇਗਾ। ਮੈਚ ਰਿਜ਼ਰਵ ਡੇ ਤੇ ਵੀ ਨਹੀਂ ਹੋਇਆ ਤਾਂ ਜੇਤੂ ਐਲਾਨਿਆ ਕਿਵੇਂ ਜਾਵੇਗਾ? ਜੇਕਰ ਰਿਜ਼ਰਵ ਡੇ ਤੇ ਵੀ ਫਾਈਨਲ ਮੈਚ ਪੂਰਾ ਨਹੀਂ ਹੁੰਦਾ ਤਾਂ ਟਰਾਫੀ ਦੋਵਾਂ ਟੀਮਾਂ ਵਿਚਾਲੇ ਸਾਂਝੀ ਕੀਤੀ ਜਾਵੇਗੀ। ਪੁਆਇੰਟ ਟੇਬਲ ਵਿੱਚ ਟੀਮਾਂ ਦੀ ਸਥਿਤੀ ਦੇ ਆਧਾਰ ਤੇ ਜੇਤੂ ਦਾ ਐਲਾਨ ਨਹੀਂ ਕੀਤਾ ਜਾਵੇਗਾ। ਜੇਕਰ ਮੈਚ ਟਾਈ ਹੁੰਦਾ ਹੈ ਤਾਂ ਸੁਪਰ ਓਵਰ ਕਰਵਾਇਆ ਜਾਵੇਗਾ। ਸੁਪਰ ਓਵਰ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਕੋਈ ਜੇਤੂ ਨਹੀਂ ਮਿਲ ਜਾਂਦਾ। Bureau report, on air.